ਹੋ ਕਿ ਪੰਜਾਬ ਦੀ ਹਿਸਟਰੀ ਦੇ ਵਿੱਚ, ਪੰਜਾਬ ਦੀ ਹਿਸਟਰੀ 'ਚ ਫਸਟ ਟਾਈਮ ਹੋਇਆ ਕਿ ਚੰਡੀਗੜ੍ਹ ਤੋਂ ਵਿਧਾਨ ਸਭਾ 'ਚੋਂ ਸੈਸ਼ਨ ਉੱਠ ਕੇ ਗੁਰੂ ਮਹਾਰਾਜ ਦੇ ਅੱਗੇ ਨਤਮਸਤਕ ਹੋਣ ਲਈ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਸਮਰਪਿਤ ਹੋਣ ਦੇ ਲਈ ਅੱਜ ਇਹ ਵਿਸ਼ੇਸ਼ ਇਜਲਾਸ ਹੈ ਜਿਹੜਾ ਅੰਦਰ ਚੱਲ ਰਿਹਾ। ਉਸੇ ਲੜੀ ਦੇ ਤਹਿਤ ਤੁਸੀਂ ਦੇਖ ਸਕਦੇ ਹੋ ਕਿ ਕਿੱਡੇ ਵੱਡੇ ਜਿਹੜੇ ਸਮਾਗਮ ਨੇ, ਰਾਜ ਪੱਧਰੀ ਸਮਾਗਮ ਨੇ, ਉਹ ਚੱਲ ਰਹੇ ਨੇ। ਅਸੀਂ ਸ਼ਹਾਦਤ ਦਾ ਦਿਹਾੜਾ ਨਹੀਂ, ਪੂਰੀ ਸ਼ਹਾਦਤ ਦੀ ਸ਼ਤਾਬਦੀ ਦੇ ਰੂਪ 'ਚ ਪੂਰਾ ਇੱਕ ਮਹੀਨਾ ਜਿਹੜਾ ਹੈ ਇਹ ਪ੍ਰੋਗਰਾਮ ਚੱਲਦਿਆਂ ਨੂੰ ਹੋ ਚੱਲਿਆ ਔਰ ਇਹ ਇਸੇ ਤਰੀਕੇ ਨਾਲ ਅੱਗੇ ਵੀ ਕੰਟੀਨਿਊ ਰਹਿਣਗੇ। ਇਸ ਦੇ ਵਿੱਚ ਚੱਲਦੇ ਚੱਲਦੇ ਤੁਸੀਂ ਦੇਖ ਸਕਦੇ ਹੋ ਕਿ ਸ਼੍ਰੀਨਗਰ ਤੋਂ ਸਾਡਾ ਜਿਹੜਾ ਇੱਕ ਨਗਰ ਕੀਰਤਨ ਉਰੇ ਅਨੰਦਪੁਰ ਸਾਹਿਬ ਪਹੁੰਚਿਆ, ਇੱਕ ਮਾਝੇ ਤੋਂ ਦੁਆਬੇ ਹੁੰਦਾ ਹੋਇਆ ਉਰੇ ਪਹੁੰਚਿਆ, ਦੋ ਮਾਲਵੇ ਤੋਂ ਉਰੇ ਪਹੁੰਚੇ ਨੇ ਔਰ ਭਾਰੀ ਸੰਗਤ ਦਾ ਇਕੱਠ ਹੈ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਵਿਖੇ ਹੋਇਆ। ਔਰ ਉਸ ਤੋਂ ਬਾਅਦ ਚੋਂ ਜਿਹੜਾ 23, 24 ਤੇ 25 ਤਰੀਕ ਦੇ ਸਮਾਗਮ ਨੇ ਜਿਹੜੇ ਉਹ ਚੱਲ ਰਹੇ ਨੇ। ਬੀਤੀ ਕੱਲ ਜਿਹੜਾ ਸਭ ਤੋਂ ਵਧੀਆ ਹੋਇਆ ਉਹ ਸੀ ਸਰਬ ਧਰਮ ਸੰਮੇਲਨ। ਸਰਬ ਧਰਮ ਸੰਮੇਲਨ ਦੇ ਵਿੱਚ ਜਿੰਨੇ ਸਾਡੇ ਸੰਤ ਮਹਾਂਪੁਰਖ, ਸਾਡੇ ਸਾਧੂ ਮਹਾਂਪੁਰਖ ਪਹੁੰਚੇ ਨੇ ਔਰ ਬਹੁਤ ਨਾਮਵਰ ਹਸਤੀਆਂ ਜਿਨ੍ਹਾਂ ਨੇ ਆਪਣੇ ਆਪਣੇ ਅਦਵੈਤ ਮਤ ਨਾਲ, ਆਪਣੇ ਸੰਤ ਮਤ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਪ੍ਰਚਾਰ ਕੀਤਾ। ਔਰ ਕੱਲ ਜਦੋਂ ਐਡੀਆਂ ਮਹਾਨ ਹਸਤੀਆਂ ਸਟੇਜ ਦੇ ਉੱਤੇ, ਇੱਕ ਸਟੇਜ ਦੇ ਉੱਤੇ ਇਕੱਤਰਿਤ ਹੋਈਆਂ ਦੇਖੀਆਂ ਤੇ ਉੱਥੋਂ ਜੋ ਸਾਰਿਆਂ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ, ਭਾਈ ਮਤੀ ਦਾਸ ਜੀ ਦੀ, ਭਾਈ ਸਤੀ ਦਾਸ ਜੀ ਦੀ, ਭਾਈ ਦਿਆਲਾ ਜੀ ਦੀ ਕੁਰਬਾਨੀ ਦੇ ਅੱਗੇ ਜਦੋਂ ਆਪਣੇ ਵਿਚਾਰ ਵਿਅਕਤ ਕਰਦੇ ਹੋਏ ਮਹਾਰਾਜ ਦੇ ਅੱਗੇ ਸਜਦਾ ਕੀਤਾ, ਮਹਾਰਾਜ ਦੇ ਅੱਗੇ ਨਤਮਸਤਕ ਹੋਏ ਔਰ ਸਾਰਿਆਂ ਨੇ ਇੱਕ ਆਵਾਜ਼ ਇੱਕ ਸੁਰ ਹੋ ਕੇ ਕਿਹਾ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਜੋ ਕੁਰਬਾਨੀ ਹੈ, ਐਸੀ ਕੁਰਬਾਨੀ, ਐਸੀ ਲਾਸਾਨੀ ਕੁਰਬਾਨੀ ਦਾ ਪੂਰੇ ਦੁਨੀਆ ਦੇ ਵਿੱਚ ਕੋਈ ਸਾਨੀ ਨਹੀਂ। ਸੋ ਉਹ ਜਿਹੜਾ ਇੱਕ ਮਹਿਕ, ਉਹ ਗੁਲਦਸਤੇ ਦੀ ਮਹਿਕ, ਸਾਰੇ ਧਰਮਾਂ ਦੇ ਗੁਲਦਸਤੇ ਦੀ ਜੋ ਮਹਿਕ ਹੈ ਜਿਹੜੀ, ਉਹ ਕੱਲ ਸ੍ਰੀ ਅਨੰਦਪੁਰ ਸਾਹਿਬ ਦੀ ਜੋ ਧਰਤੀ ਤੋਂ ਨਾ ਸਿਰਫ ਭਾਰਤ ਦੇਸ਼ 'ਚ ਬਲਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਗਈ ਹੈ। ਇਹ ਬਹੁਤ ਵੱਡਾ ਜਿਹਨੂੰ ਕਹਿ ਲਓ ਆਪਸੀ ਭਾਈਚਾਰੇ ਦਾ, ਆਪਸੀ ਸਾਡੀ ਜਿਹੜੀ ਬੌਂਡਿੰਗ ਹੈ, ਇਹਦਾ ਨਤੀਜਾ ਸੀ। ਮੈਂ ਇੱਕ ਗੱਲ ਜ਼ਰੂਰ ਉਰੋਂ ਹੋਰ ਕਹਿਣੀ ਚਾਹੂੰਗਾ ਕਿ ਅੱਜ ਜਿਹੜੇ ਸਾਡਾ ਦੇਸ਼ ਭਾਰਤ ਹੈ, ਅਸੀਂ ਭਾਰਤ ਦੇ ਕਿਸੇ ਵੀ ਧਰਮ ਦੇ ਹੋਈਏ, ਅਸੀਂ ਸਾਡੇ ਖੁਸ਼ੀ ਤੇ ਗਮੀ ਦੇ ਸਮਾਗਮਾਂ ਦੇ ਵਿੱਚ ਸਿਰ ਤੇ ਪਗੜੀ ਜ਼ਰੂਰ ਬੰਨ੍ਹਦੇ ਨੇ। ਪੰਜਾਬ 'ਚ ਤਾਂ ਪਗੜੀ ਜਿਹੜੀ ਹੈ ਇਹ ਦਿੱਤੀ ਉਹ ਗੁਰੂ ਮਹਾਰਾਜ ਨੇ ਹੋਈ ਹੈ, ਪਰ ਮੈਂ ਇਹ ਗੱਲ ਕਹਿਣੀ ਚਾਹੂੰਗਾ, ਪਗੜੀ ਸਾਡੀ ਸ਼ਾਨ ਦਾ ਪ੍ਰਤੀਕ ਹੈ, ਪਗੜੀ ਸਾਡੀ ਮਾਣ ਦਾ ਪ੍ਰਤੀਕ ਹੈ। ਜੇ ਅੱਜ ਪੂਰੇ ਭਾਰਤ ਦੇ ਸਿਰ ਦੇ ਉੱਤੇ ਪਗੜੀ ਸਲਾਮਤ ਹੈ, ਜੇ ਅੱਜ ਭਾਰਤ ਦੀ ਪਗੜੀ ਜੇ ਅੱਜ ਸਾਡੇ ਸਿਰਾਂ ਤੇ ਸਲਾਮਤ ਹੈ, ਤਾਂ ਗੁਰੂਆਂ ਦੀ ਜੋ ਕੁਰਬਾਨੀਆਂ ਸੀ, ਗੁਰੂ ਮਹਾਰਾਜ ਦੀ ਜੋ ਲਸਾਨੀ ਸ਼ਹਾਦਤ ਸੀ, ਜੋ ਮਹਾਰਾਜ ਨੇ ਚਾਂਦਨੀ ਚੌਂਕ ਦੇ ਵਿੱਚ ਜਾ ਕੇ ਐਡੀ ਵੱਡੀ ਸ਼ਹਾਦਤ ਦਿੱਤੀ ਹੈ, ਇਹ ਉਸੇ ਦੀ ਬਦੌਲਤ ਹੈ ਕਿ ਅੱਜ ਪੂਰੇ ਭਾਰਤ ਦੇ ਸਿਰ ਦੇ ਉੱਤੇ ਪਗੜੀ ਸਲਾਮਤ ਹੈ। ਸੋ ਗੁਰੂ ਮਹਾਰਾਜ ਦੇ ਅੱਗੇ ਅਸੀਂ ਨਤਮਸਤਕ ਹੁੰਨੇ ਹਾਂ। ਜਿੰਨੀ ਮਹਾਰਾਜ ਦੀ ਸਿਫਤ ਕੀਤੀ ਜਾਵੇ ਇਸ ਜ਼ੁਬਾਨ ਦੀ ਨਾਲ, ਸਾਡੇ ਜਿੰਨੇ ਸਰੀਰ ਦੇ ਰੋਮ ਨੇ, ਜੇ ਓਨੀਆਂ ਸਾਡੇ ਜ਼ੁਬਾਨਾਂ ਲੱਗ ਜਾਣ ਤੇ ਓਨੀਆਂ ਜ਼ੁਬਾਨਾਂ ਦੇ ਨਾਲ ਜੇ ਕਿਤੇ ਅਸੀਂ ਗੁਰੂ ਮਹਾਰਾਜ ਦੀ ਸਿਫਤ ਕਰੀਏ, ਸ਼ਾਇਦ ਮੈਨੂੰ ਲੱਗਦਾ ਉਹ ਵੀ ਥੋੜ੍ਹੀ ਹੈ। ਸੋ ਇੱਕ ਵਾਰ ਐਸੇ ਸੱਚੇ ਪਾਤਸ਼ਾਹ, ਐਸੇ ਗੁਰੂ ਜਿਨ੍ਹਾਂ ਨੇ ਆਪਣੀ ਹਿੰਦ ਦੀ ਚਾਦਰ ਕਿਹਾ ਜਾਂਦਾ, ਜਿਨ੍ਹਾਂ ਨੇ ਪੂਰੇ ਹਿੰਦੁਸਤਾਨ ਨੂੰ, ਜਿਨ੍ਹਾਂ ਨੇ ਪੂਰੇ ਭਾਰਤ ਨੂੰ ਆਪਣੀ ਚਾਦਰ ਦੇ ਥੱਲੇ, ਆਪਣੀ ਬੁੱਕਲ ਦੇ ਥੱਲੇ ਸਮਾ ਲਿਆ, ਐਸੇ ਗੁਰੂ ਸਾਹਿਬ ਨੂੰ ਸੱਤ ਸੱਤ ਨਮਨ ਹੈ। ਜਿੰਨਾ ਉਹਨਾਂ ਦੇ ਅੱਗੇ ਸਿਰ ਝੁਕਾ ਲਈਏ ਓਨਾ ਥੋੜ੍ਹਾ।